ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਪੋਹ ਮਹੀਨੇ ਦੀ ਸੰਗਰਾਂਦ ਆਉਣ ਵਾਲੀ ਹੈ ਜੀ, ਤੇ ਜੇਕਰ ਤੁਸੀਂ ਉਸ ਦਿਨ ਦੋ ਕੰਮ ਕਰ ਲੈਂਦੇ ਹੋ ਤਾਂ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਜੋ ਤੁਹਾਡੇ ਲੇਖਾਂ ਵਿੱਚ ਨਹੀਂ ਵੀ ਲਿਖਿਆ ਹੋਵੇਗਾ, ਪਰਮਾਤਮਾ ਜੀ ਦੇ ਕੋਲੋਂ ਤੁਹਾਨੂੰ ਉਹ ਵੀ ਮਿਲ ਜਾਵੇਗਾ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਹਨ ਕਿ ਇੱਕ ਵਾਰ ਇੱਕ ਪਤੀ ਪਤਨੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਹੀ ਜ਼ਿਆਦਾ ਦੁਖੀ ਪਰੇਸ਼ਾਨ ਰਹਿੰਦੇ ਸਨ। ਕਿਸੇ ਨੇ ਉਹਨਾਂ ਨੂੰ ਦੱਸਿਆ ਕਿ ਆਪਣੇ ਪਿੰਡ ਦੇ ਵਿੱਚ ਇੱਕ ਸਾਧੂ ਸੰਤ ਫਕੀਰ ਜੀ ਆਏ ਹੋਏ ਹਨ। ਉਹ ਹਰ ਵੇਲੇ ਨਾਮ ਜਪਦੇ ਹਨ ਅਤੇ ਉਹ ਹਰ ਇੱਕ ਬੰਦੇ ਦੀ ਮੁਸ਼ਕਿਲ ਦਾ ਹੱਲ ਦੱਸ ਦਿੰਦੇ ਹਨ। ਤੁਸੀਂ ਇੱਕ ਵਾਰ ਉਹਨਾਂ ਦੇ ਕੋਲ ਤਾਂ ਜਾ ਕੇ ਆਓ, ਹੋ ਸਕਦਾ ਹੈ ਤੁਹਾਡੀ ਜ਼ਿੰਦਗੀ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਹਨ ਉਹਨਾਂ ਦਾ ਹੱਲ ਤੁਹਾਨੂੰ ਉਹਨਾਂ ਦੇ ਕੋਲੋਂ ਹੀ ਮਿਲ ਜਾਵੇ। ਕਹਿੰਦੇ ਕਿ ਉਹ ਪਤੀ ਪਤਨੀ ਉਸੇ ਹੀ ਦਿਨ ਉਸ ਸੰਤ ਫਕੀਰ ਜੀ ਦੇ ਕੋਲ ਚਲੇ ਜਾਂਦੇ ਹਨ। ਜਾ ਕੇ ਆਪਣੀਆਂ ਸਾਰੀਆਂ ਸਮੱਸਿਆਵਾਂ ਦੱਸਦੇ ਹਨ। ਸੰਤ ਜੀ, ਇੰਨਾ ਚਿਰ ਹੋ ਗਿਆ ਸਾਡੇ ਵਿਆਹ ਨੂੰ, ਸਾਡੇ ਘਰ ਵਿੱਚ ਔਲਾਦ ਨਹੀਂ ਹੋਈ ਅਤੇ ਉੱਪਰੋਂ ਘਰ ਦੇ ਵਿੱਚ ਗਰੀਬੀ ਵੀ ਇੰਨੀ ਜ਼ਿਆਦਾ ਹੈ। ਅਸੀਂ ਤਾਂ ਚਾਰਾਂ ਹੀ ਪਾਸਿਆਂ ਤੋਂ ਦੁੱਖ, ਰੋਗ ਤੇ ਚਿੰਤਾਵਾਂ, ਪਰੇਸ਼ਾਨੀਆਂ ਦੇ ਵਿੱਚ ਘਿਰੇ ਹੋਏ ਹਾਂ। ਸਾਨੂੰ ਕੋਈ ਐਸਾ ਹੱਲ ਦੱਸੋ ਜਿਹਦੇ ਨਾਲ ਸਾਡੀ ਵੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਜਾਵੇ। ਸੰਤ ਜੀ ਨੇ ਸਾਰੀ ਗੱਲਬਾਤ ਸੁਣ ਕੇ ਉਹਨਾਂ ਨੂੰ ਕਿਹਾ, ਭਾਈ, ਸਾਡੀ ਜ਼ਿੰਦਗੀ ਵਿੱਚ ਸਾਨੂੰ ਜੋ ਵੀ ਮਿਲਦਾ ਹੈ, ਭਾਵੇਂ ਦੁੱਖ ਮਿਲਦੇ ਹਨ ਤੇ ਭਾਵੇਂ ਸੁੱਖ ਮਿਲਦੇ ਹਨ, ਉਹ ਸਾਨੂੰ ਸਾਡੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲਦਾ ਹੈ। ਤਾਂ ਜੇ ਅੱਜ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਹਨ, ਪਰੇਸ਼ਾਨੀਆਂ ਹਨ, ਤਾਂ ਇਹਦੇ ਵਿੱਚ ਕਿਸੇ ਦਾ ਕਸੂਰ ਨਹੀਂ ਹੈ। ਇਹ ਤੁਹਾਨੂੰ ਤੁਹਾਡੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲ ਰਿਹਾ ਹੈ ਅਤੇ ਕਰਮਾਂ ਦੀ ਖੇਡ ਤੋਂ ਕੋਈ ਬਚ ਨਹੀਂ ਸਕਦਾ। ਕਰਮਾਂ ਦਾ ਫਲ ਤਾਂ ਸਾਨੂੰ ਭੋਗਣਾ ਹੀ ਪੈਣਾ ਹੈ। ਕਹਿੰਦੇ ਕਿ ਉਸ ਔਰਤ ਨੇ ਸੰਤ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਸੰਤ ਜੀ, ਜੇ ਤੁਸੀਂ ਸਾਡੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਦਾ ਕਾਰਨ ਸਾਨੂੰ ਦੱਸ ਦਿੱਤਾ ਹੈ ਤਾਂ ਇਹਦਾ ਹੱਲ ਵੀ ਕਿਰਪਾ ਕਰਕੇ ਦੱਸ ਦਿਓ, ਕਿਉਂਕਿ ਅਸੀਂ ਸੁਣਿਆ ਹੈ ਕਿ ਤੁਹਾਡੇ ਕੋਲ ਹਰ ਬੰਦੇ ਦੀ ਹਰ ਮੁਸ਼ਕਿਲ ਤੇ ਪਰੇਸ਼ਾਨੀ ਦਾ ਹੱਲ ਹੈ, ਤਾਂ ਇਸ ਕਰਕੇ ਸਾਡੀ ਵੀ ਇਹ ਸਮੱਸਿਆ ਦਾ ਹੱਲ ਕੋਈ ਨਾ ਕੋਈ ਤਾਂ ਜ਼ਰੂਰ ਹੋਵੇਗਾ।
ਸੰਤ ਜੀ ਨੇ ਕਿਹਾ, ਜੇ ਤੁਸੀਂ ਕਿ ਅਸੀਂ ਆਪਣੇ ਮਾੜੇ ਕਰਮਾਂ ਤੋਂ ਕਿਵੇਂ ਬਚ ਸਕੀਏ, ਸਾਡਾ ਮਾੜੇ ਕਰਮਾਂ ਤੋਂ ਕਿਵੇਂ ਛੁਟਕਾਰਾ ਹੋ ਜਾਵੇ? ਤਾਂ ਸੰਤ ਜੀ ਨੇ ਫਿਰ ਕਿਹਾ, ਭਾਈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਕਰਮਾਂ ਤੋਂ ਕਦੇ ਵੀ ਛੁਟਕਾਰਾ ਨਹੀਂ ਮਿਲਦਾ, ਕਰਮ ਸਾਨੂੰ ਭੋਗਣੇ ਪੈਂਦੇ ਹਨ। ਉਸ ਔਰਤ ਨੇ ਫਿਰ ਹੱਥ ਜੋੜ ਕੇ ਬੇਨਤੀ ਕੀਤੀ ਕਿ ਸੰਤ ਜੀ, ਕੋਈ ਰਾਹ ਤਾਂ ਜ਼ਰੂਰ ਹੋਵੇਗਾ। ਕਹਿੰਦੇ ਕਿ ਉਹ ਸੰਤ ਜੀ ਨੇ ਕੁਝ ਦੇਰ ਚੁੱਪ ਕਰ ਜਾਣ ਤੋਂ ਬਾਅਦ ਫਿਰ ਬੋਲੇ ਤੇ ਕਿਹਾ, ਬੀਬੀ, ਰਾਹ ਤਾਂ ਇਹ ਹੈ ਕਿ ਇਹਦੇ ਲਈ ਤੁਹਾਨੂੰ 2 ਕੰਮ ਕਰਨੇ ਪੈਣਗੇ। ਜੇਕਰ ਕੋਈ ਇਹ 2 ਕੰਮ ਕਰ ਲੈਂਦਾ ਹੈ ਤਾਂ ਪਰਮਾਤਮਾ ਨਾਂ ਦੇ ਮਾੜੇ ਤੋਂ ਮਾੜੇ ਕਰਮਾਂ ਨੂੰ ਵੀ ਉਹ ਫਿਰ ਕੱਟ ਦਿੰਦੇ ਹਨ। ਭਾਵ ਕਿ ਜ਼ਿੰਦਗੀ ਵਿੱਚ ਆਏ ਹੋਏ ਵੱਡੇ ਤੋਂ ਵੱਡੇ ਦੁੱਖ ਤਕਲੀਫਾਂ ਨੂੰ ਛੋਟਿਆਂ ਕਰਕੇ ਲੰਘਾ ਦਿੰਦੇ ਹਨ। ਕਹਿੰਦੇ ਕਿ ਇੱਧਰ ਉਹ ਬੀਬੀ ਦਾ ਪਤੀ ਮਨ ਵਿੱਚ ਸੋਚ ਰਿਹਾ ਸੀ ਕਿ ਇਹ ਸਾਧੂ ਜੀ ਜ਼ਰੂਰ ਸਾਨੂੰ ਕੋਈ ਪੈਸੇ ਦੇ ਨਾਲ ਕਰਨ ਵਾਲਾ ਕੰਮ ਕਹਿਣਗੇ, ਕਿਉਂਕਿ ਅੱਜ ਤੱਕ ਅਸੀਂ ਜਿਹਦੇ ਵੀ ਕੋਲ ਗਏ ਹਾਂ ਉਹਨੇ ਹੀ ਸਾਡੇ ਤੋਂ ਪੈਸੇ ਨਾਲ ਸੰਬੰਧਿਤ ਹਰ ਕੰਮ ਕਰਵਾਏ ਹਨ। ਜ਼ਰੂਰ ਹੈ ਕੋਈ ਪੈਸੇ ਦਾ ਹੀ ਕੰਮ ਹੋਵੇਗਾ, ਕਿਸੇ ਚੀਜ਼ ਦੀ ਮੰਗ ਵੀ ਕਰਨਗੇ। ਪਰ ਉਹ ਮਨੁੱਖ ਇਹ ਨਹੀਂ ਸੀ ਜਾਣਦਾ, ਜਦੋਂ ਆਪਾਂ ਕਿਸੇ ਸੱਚੇ ਸੰਤ ਫਕੀਰ ਦੇ ਕੋਲ ਜਾਂਦੇ ਹਾਂ, ਕਮਾਈ ਵਾਲੇ ਮਹਾਂਪੁਰਖਾਂ ਦੇ ਕੋਲ ਚਲੇ ਜਾਂਦੇ ਹਾਂ, ਆਪਣੇ ਲਈ ਕੋਈ ਸਲਾਹ ਲੈਣ ਜਾਂਦੇ ਹਾਂ, ਤਾਂ ਉਹ ਕਮਾਈ ਵਾਲੇ ਸੰਤ ਮਹਾਂਪੁਰਖ ਰੱਬ ਦਾ ਨਾਮ ਜਪਣ ਵਾਲੀਆਂ ਰੂਹਾਂ ਖੁਦ ਵੀ ਨਾਮ ਰੱਬ ਦਾ ਜਪਦੀਆਂ ਹਨ ਤੇ ਦੂਜਿਆਂ ਕੋਲੋਂ ਵੀ ਜਪਾ ਲੈਂਦੀਆਂ ਹਨ, ਭਾਵ ਕਿ ਰੱਬ ਦੇ ਨਾਲ ਜੋੜਦੀਆਂ ਹਨ ਇਹੋ ਜਿਹੀਆਂ ਰੂਹਾਂ। ਉਹ ਪਰਮ ਪਿਤਾ ਪਰਮਾਤਮਾ ਦੇ ਨਾਲ ਜੋੜਦੇ ਹਨ, ਭਾਵ ਕਿ ਭਜਨ ਬੰਦਗੀ ਦੇ ਨਾਲ ਜੋੜਦੀਆਂ ਹਨ। ਤਾਂ ਇਹ ਸੰਤ ਜੀ ਨੇ ਉਹਦੀ ਪਤੀ ਪਤਨੀ ਨੂੰ ਕਿਹਾ, ਤੁਹਾਡੀ ਮੁਸ਼ਕਿਲ ਦਾ ਹੱਲ 2 ਕੰਮ ਹਨ, ਤਾਂ ਪਰਮਾਤਮਾ ਦਾ ਨਾਮ ਤੇ ਦੂਸਰਾ ਸੇਵਾ ਨਾਲ ਸਿਮਰਨ ਕੀਤਾ ਹੋਇਆ। ਪਰਮਾਤਮਾ ਦਾ ਨਾਮ ਅਤੇ ਦੂਸਰੀ ਸੇਵਾ, ਨਾਮ ਸਿਮਰਨ ਜਪਿਆ ਕਰੋ, ਸੇਵਾ ਕਰਿਆ ਕਰੋ। ਕਹਿੰਦੇ ਕਿ ਜੇ ਸੰਤ ਜੀ ਬੋਲ ਹੀ ਰਹੇ ਸਨ, ਕਹਿੰਦੇ ਕਿ ਅਜੇ ਤਾਂ ਸੰਤ ਜੀ ਬੋਲ ਹੀ ਰਹੇ ਸਨ, ਇਹਨਾਂ ਨੂੰ ਦੱਸ ਹੀ ਰਹੇ ਸਨ, ਵਿੱਚੋਂ ਹੀ ਉਸ ਔਰਤ ਦਾ ਪਤੀ ਬੋਲਿਆ, ਕਹਿਣ ਲੱਗਾ, ਸੰਤ ਜੀ ਮੈਨੂੰ ਤੁਹਾਡੀ ਇੱਕ ਗੱਲ ਸਮਝ ਨਹੀਂ ਆਈ। ਹੁਣੇ ਤਾਂ ਤੁਸੀਂ ਕਿਹਾ ਕਿ ਸਾਨੂੰ ਜੋ ਮਿਲਦਾ ਹੈ ਸਾਡੇ ਕਰਮਾਂ ਦਾ ਫਲ ਮਿਲਦਾ ਹੈ। ਕਰਮਾਂ ਦੇ ਫਲ ਤੋਂ ਕੋਈ ਬਚ ਨਹੀਂ ਸਕਦਾ। ਕਰਮਾਂ ਦਾ ਫਲ ਸਾਨੂੰ ਹਰ ਹਾਲ ਵਿੱਚ ਭੋਗਣਾ ਪੈਂਦਾ ਹੈ। ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਇਹ 2 ਕੰਮ ਕਰਨ ਦੇ ਨਾਲ ਤੁਹਾਡੇ ਮਾੜੇ ਕਰਮ ਕੱਟੇ ਜਾ ਸਕਦੇ ਹਨ। ਇਹ ਗੱਲ ਜਿਹੀ ਨਹੀਂ ਬਣੀ, ਇਹ ਕਿਵੇਂ ਹੋ ਸਕਦਾ ਹੈ? ਤਾਂ ਕਹਿੰਦੇ ਕਿ ਉਹ ਸੰਤ ਜੀ ਮੁਸਕਰਾਏ ਤੇ ਕਹਿੰਦੇ, ਚੰਗਾ ਹੋਇਆ ਪੁੱਤਰ ਤੂੰ ਇਹ ਸਵਾਲ ਹੁਣੇ ਹੀ ਪੁੱਛ ਲਿਆ, ਕਿਉਂਕਿ ਜੇਕਰ ਮਨ ਦੇ ਵਿੱਚ ਸ਼ੰਕਾ ਰੱਖ ਕੇ ਇਹ 2 ਕੰਮ ਕਰੀਏ ਤਾਂ ਇਹ ਕੰਮ ਕਰਨ ਦਾ ਸਾਨੂੰ ਕੋਈ ਲਾਭ ਫਲ ਪ੍ਰਾਪਤ ਨਹੀਂ ਹੁੰਦਾ। ਭਜਨ ਬੰਦਗੀ ਕਰਨੀ, ਸੇਵਾ ਕਰਨੀ ਹੈ, ਇਹ ਨਿਰਸਵਾਰਥ ਹੋ ਕੇ ਹੀ ਕਰਨੀ ਪੈਣੀ ਹੈ।
ਕਿਉਂਕਿ ਸੱਚੇ ਮਨ ਦੇ ਨਾਲ ਕੀਤੀ ਹੋਈ ਭਗਤੀ, ਭਜਨ ਬੰਦਗੀ, ਸੇਵਾ ਇਹ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਦੇ ਵਿੱਚ ਆ ਜਾਂਦੀ ਹੈ। ਇਹ ਸਾਨੂੰ ਬੋਲ ਕੇ ਦੱਸਣੀ ਨਹੀਂ ਪੈਂਦੀ। ਸੰਤ ਜੀ ਨੇ ਕਿਹਾ, ਅਤੇ ਜੋ ਤੂੰ ਸਵਾਲ ਕੀਤਾ ਹੈ ਕਿ ਭਜਨ ਬੰਦਗੀ ਕੀਤਿਆਂ, ਸੇਵਾ ਕੀਤਿਆਂ ਮਾੜੇ ਕਰਮ ਕਿੰਜ ਕੱਟੇ ਜਾ ਸਕਦੇ ਹਨ, ਤਾਂ ਸੁਣ ਪੁੱਤਰ, ਜਦੋਂ ਆਪਾਂ ਉਹ ਪਰਮਪਿਤਾ ਪਰਮਾਤਮਾ ਦਾ ਨਾਮ ਜਪਦੇ ਹਾਂ, ਭਜਨ ਬੰਦਗੀ ਕਰਦੇ ਹਾਂ, ਤਾਂ ਸਾਡੇ ਉੱਤੇ ਪੂਰੀ ਹੀ ਕੁਦਰਤ ਕਾਇਨਾਤ ਮਿਹਰਬਾਨ ਹੋ ਜਾਂਦੀ ਹੈ। ਜਦੋਂ ਅਸੀਂ ਸੇਵਾ ਕਰਦੇ ਹਾਂ, ਕਿਸੇ ਵੀ ਬੇਸਹਾਰੇ ਦਾ ਆਸਰਾ ਬਣਦੇ ਹਾਂ, ਤਾਂ ਸਾਡੇ ਪੁੰਨ ਬਣ ਜਾਂਦੇ ਹਨ, ਸਾਡੇ ਚੰਗੇ ਕਰਮ ਬਣ ਜਾਂਦੇ ਹਨ ਅਤੇ ਜਿਉਂ-ਜਿਉਂ ਸਾਡੇ ਚੰਗੇ ਕਰਮਾਂ ਦੀ ਗਿਣਤੀ ਵੱਧਦੀ ਜਾਂਦੀ ਹੈ, ਇਹ ਮਾੜੇ ਕਰਮਾਂ ਦੀ ਗਿਣਤੀ ਫਿਰ ਘਟਦੀ ਜਾਂਦੀ ਹੈ। ਇਸੇ ਕਰਕੇ ਹੀ ਚੰਗੇ ਕਰਮ ਕਮਾਉਣ ਦੇ ਨਾਲ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖ, ਰੋਗ, ਤਕਲੀਫਾਂ ਫਿਰ ਛੋਟੀਆਂ ਹੋ ਕੇ ਲੰਘ ਜਾਂਦੀਆਂ ਹਨ। ਕਈ ਵਾਰ ਸਾਨੂੰ ਪਤਾ ਵੀ ਨਹੀਂ ਲੱਗਦਾ, ਸਾਡੇ ਚੰਗੇ ਕਰਮਾਂ ਦੀ ਗਿਣਤੀ, ਸਾਡੇ ਪੁੰਨ ਜ਼ਿਆਦਾ ਵਧਣ ਲੱਗ ਜਾਣ ਤਾਂ ਕਈ ਵਾਰ ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਜ਼ਿੰਦਗੀ ਦੇ ਵਿੱਚ ਆਏ ਹੋਏ ਵੱਡੇ ਵੱਡੇ ਦੁੱਖ ਰੋਗਾਂ ਤੋਂ, ਤਕਲੀਫਾਂ ਤੋਂ ਉਹ ਸਾਨੂੰ ਸੁਪਨੇ ਵਿੱਚ ਹੀ ਕੱਟ ਸਕਦੇ ਹਨ। ਸੰਤ ਜੀ ਨੇ ਕਿਹਾ, ਪੁੱਤਰ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਚੰਗੇ ਮਾੜੇ ਕਰਮ ਕਮਾਉਂਦੇ ਹਾਂ, ਉਹਨਾਂ ਦਾ ਫਲ ਫਿਰ ਸਾਨੂੰ ਭੋਗਣਾ ਹੀ ਪੈਂਦਾ ਹੈ, ਇਹ ਸੱਚ ਹੈ। ਅਤੇ ਕਰਮਾਂ ਦਾ ਫਲ ਧਰਤੀ ਤੇ ਬੀਜੇ ਹੋਏ ਉਸ ਬੀਜ ਵਾਂਗ ਹੈ। ਜੋ ਬੀਜ ਆਪਾਂ ਇੱਕ ਬੀਜਦੇ ਹਾਂ, ਪਰ ਬੀਜ ਸਾਨੂੰ ਕਈ ਗੁਣਾ ਵੱਧ ਫਲ ਮਿਲਦਾ ਹੈ। ਉਸੇ ਹੀ ਤਰ੍ਹਾਂ ਜਦੋਂ ਆਪਾਂ ਜ਼ਿੰਦਗੀ ਦੇ ਵਿੱਚ ਕੋਈ ਚੰਗਾ ਮਾੜਾ ਕਰਮ ਕਮਾਉਂਦੇ ਹਾਂ, ਕਿਸੇ ਦਾ ਮਾੜਾ ਕਰਦੇ ਹਾਂ, ਤਾਂ ਸਾਡਾ ਕਈ ਗੁਣਾ ਵੱਧ ਹੋ ਕੇ ਸਾਨੂੰ ਮਿਲਦਾ ਹੈ। ਆਪਣਾ ਜੇ ਅਸੀਂ ਕਿਸੇ ਦੇ ਨਾਲ ਚਾਅ ਕਰਦੇ ਹਾਂ, ਭਾਵ ਕਿ ਚੰਗੇ ਕਰਮ ਕਰਦੇ ਹਾਂ, ਤਾਂ ਉਸ ਦੇ ਬਦਲੇ ਵੀ ਸਾਨੂੰ ਕਈ ਗੁਣਾ ਚੰਗਾ ਹੋ ਕੇ ਮਿਲ ਜਾਵੇਗਾ। ਸੰਤ ਜੀ ਨੇ ਕਿਹਾ, ਜਦੋਂ ਆਪਾਂ ਕਿਸੇ ਦਾ ਭਲਾ ਕਰਦੇ ਹਾਂ, ਖਾਸ ਕਰਕੇ ਕਿਸੇ ਬੇਸਹਾਰੇ ਦਾ ਸਹਾਰਾ ਬਣਦੇ ਹਾਂ, ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ, ਉਸ ਮਨੁੱਖ, ਉਸ ਜੀਵ ਦੇ ਮੂੰਹੋਂ ਨਿਕਲੀਆਂ ਹੋਈਆਂ ਸੱਚੀਆਂ ਅਸੀਸਾਂ ਸਾਡੇ ਲਈ ਸੁਰੱਖਿਆ ਕਵਚ ਬਣ ਜਾਂਦੀਆਂ ਹਨ। ਭਾਵ ਕਿ ਜਦੋਂ ਕਿਸੇ ਦੇ ਮਨੋਂ ਸਾਡੇ ਲਈ ਅਸੀਸ ਨਿਕਲਦੀ ਹੈ ਨਾ, ਉਹ ਸਾਡੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੰਨੇ ਦੁੱਖ ਰੋਗ ਦੂਰ ਕਰ ਦਿੰਦੀ ਹੈ। ਸਾਡੀ ਜ਼ਿੰਦਗੀ ਦੀਆਂ ਜੋ ਵੀ ਰੁਕਾਵਟਾਂ ਹੁੰਦੀਆਂ ਹਨ, ਉਹ ਅਸੀਸਾਂ ਉਹਨਾਂ ਨੂੰ ਦੂਰ ਕਰ ਦਿੰਦੀਆਂ ਹਨ। ਜਿੱਥੇ ਸਾਡਾ ਕਮਾਇਆ ਹੋਇਆ ਧਨ ਦੌਲਤ ਕੰਮ ਨਹੀਂ ਆਉਂਦਾ, ਸਾਡੀ ਸਮਝਦਾਰੀ ਸਿਆਣਪ ਕੰਮ ਨਹੀਂ ਆਉਂਦੀ, ਉੱਥੇ ਦੁਆਵਾਂ ਅਸੀਸਾਂ ਕੰਮ ਆ ਜਾਂਦੀਆਂ ਹਨ। ਉੱਥੇ ਜਪਿਆ ਹੋਇਆ ਰੱਬ ਦਾ ਨਾਮ ਕੰਮ ਆਉਂਦਾ ਹੈ। ਜਿਸ ਮਨੁੱਖ ਦੇ ਪੱਲੇ ਰੱਬ ਦਾ ਨਾਮ ਹੈ, ਦੁਆਵਾਂ ਹਨ, ਅਸੀਸਾਂ ਹਨ, ਉਹਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ ਅਤੇ ਰੱਬ ਦਾ ਨਾਮ ਜਪਣ ਵਾਲੀਆਂ ਰੂਹਾਂ ਉਹਨਾਂ ਦੀ ਮਿਲੀ ਹੋਈ ਅਸੀਸ ਜ਼ਿੰਦਗੀ ਬਖਸ਼ ਸਕਦੀ ਹੈ। ਇਸ ਕਰਕੇ ਜ਼ਿੰਦਗੀ ਦੇ ਵਿੱਚ ਸਾਰੇ ਕੰਮ ਕਰਨੇ ਹਨ, ਕਿਉਂਕਿ ਇਹ ਪਰਿਵਾਰ ਮਿਲਿਆ ਹੈ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਹਨ, ਕੰਮ ਧੰਦੇ ਵੀ ਕਰਨੇ ਹਨ, ਕਮਾਈ ਵੀ ਕਰਨੀ ਹੈ, ਪਰ ਨਾਲ ਨਾਲ ਵਾਹਿਗੁਰੂ ਦੀ ਕਮਾਈ ਵੀ ਜ਼ਰੂਰ ਕਰਨੀ ਹੈ। ਚੰਗੇ ਕਰਮਾਂ ਦੀ ਲਿਸਟ ਬਣਾਉਣੀ ਹੈ, ਕਮਾਈ ਚੰਗੇ ਕਰਮਾਂ ਦੀ ਕਮਾਉਣੀ ਹੈ, ਕਿਉਂਕਿ ਨਾਮ ਅਤੇ ਇਹ ਅਸੀਸਾਂ ਦੁਆਵਾਂ ਸਾਡੀ ਜ਼ਿੰਦਗੀ ਦੀਆਂ ਕਈ ਦੁੱਖ ਤਕਲੀਫਾਂ ਨੂੰ ਦੂਰ ਕਰ ਸਕਦੀਆਂ ਹਨ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਪੋਹ ਮਹੀਨੇ ਦੀ ਸੰਗਰਾਂਦ ਤੋਂ ਇਹ 2 ਕੰਮ ਕਰਨੇ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਡੀ ਜ਼ਿੰਦਗੀ ਵੀ ਸੋਨੇ ਵਾਂਗ ਚਮਕ ਜਾਵੇਗੀ। ਤੁਹਾਡੀ ਜ਼ਿੰਦਗੀ ਦਾ ਹਰ ਇੱਕ ਦੁੱਖ ਸੁੱਖ ਪਰਮਾਤਮਾ ਜੀ ਦੂਰ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।